ਆਇਆ। ਖੇਤੀਂ ਖੂਹਾਂ ਤੇ ਬਹਿ ਕੇ ਮੌਣਾਂ ਕੋਲ ਰੋ ਕੇ ਆਇਆ। ਖਾਲੀ ਖੜ੍ਹੇ ਮੰਜਿਆਂ ਦੀਆਂ ਕਰ ਦੌਣਾਂ ਕੋਲ ਰੋ ਕੇ ਆਇਆ। ਖਾਲੀ ਖੜ੍ਹੇ ਮੰਜਿਆਂ ਦੀਆਂ ਕਰ ਦੌਣਾਂ ਕੋਲ ਰੋ ਕੇ ਆਇਆ। ਦੇਖਣ ਨੂੰ ਤਾਂ ਉਂਝ ਉਹ ਬਾਣ ਦੀਆਂ ਰੱਸੀਆਂ ਸੀ, ਦੇਖਣ ਨੂੰ ਤਾਂ ਉਂਝ ਉਹ ਬਾਣ ਦੀਆਂ ਰੱਸੀਆਂ ਸੀ। ਚੁੰਮ ਚੁੰਮ ਕੇ ਰੋਇਆ ਮੇਰੇ ਬਾਪੂ ਨੇ ਕੱਸੀਆਂ ਸੀ। ਮੈਂ ਦੌਣਾਂ ਕੋਲ ਰੋ ਕੇ ਆਇਆ, ਖਾਲੀ ਖੜ੍ਹੇ ਮੰਜਿਆਂ ਦੀਆਂ ਦੌਣਾਂ ਕੋਲ ਰੋ ਕੇ ਆਇਆ। ਦਿਲ ਕੀਤਾ ਢੱਠਿਆ ਚੌਂਕਾ ਲਿਪ ਦੇਵਾਂ ਕਾਣੀ ਕਰਕੇ। ਦਿਲ ਕੀਤਾ ਢੱਠਿਆ ਚੌਂਕਾ ਲਿਪ ਦੇਵਾਂ ਕਾਣੀ ਕਰਕੇ। ਅੱਧੀ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਪਈ ਮਧਾਣੀ, ਚੇਤੇ ਆਈ ਉਮਰ ਨਿਆਣੀ। ਦਿੰਦੀ ਰਹੀ ਰਿੜਕ ਜਿਹਦੇ ਨਾਲ ਮੱਖਣ ਤੇ ਲੱਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਕਰ ਮੈਂ ਦੌਣਾਂ ਕੋਲ ਰੋ ਕੇ ਆਇਆ। ਖੂਹ ਤੇ ਜਿਹੜਾ ਅੰਬ ਦਾ ਬੂਟਾ, ਖੂਹ ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। ਖੂਹ ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। ਤੂੰ ਬਾਪੂ ਦਾ ਸਾਥ ਨਿਭਾਇਆ, ਤੂੰ ਬਾਪੂ ਦਾ ਸਾਥ ਨਿਭਾਇਆ, ਰੁੱਤਾਂ ਜਦ ਤੱਤੀਆਂ ਸੀ। ਕਿੰਨੀਆਂ ਦੁਪਹਿਰਾਂ ਏਥੇ ਬਾਪੂ ਨੇ ਕੱਟੀਆਂ ਸੀ, ਮੈਂ ਮੌਣਾਂ ਕੋਲ ਰੋ ਕੇ ਆਇਆ। ਖੇਤੀਂ ਖੂਹਾਂ ਤੇ ਬਹਿ ਕੇ ਮੈਂ ਮੌਣਾਂ ਕੋਲ ਰੋ ਕੇ ਆਇਆ। ਮੁੜਨਾ ਸੀ ਪਿੰਡ ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ। ਮੁੜਨਾ ਸੀ ਪਿੰਡ ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ। ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਖੁਰ ਗਿਆ ਬਾਪੂ, ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਖੁਰ ਗਿਆ ਬਾਪੂ। ਲੈ ਗਿਆ ਪੀੜਾਂ ਥਾਂਦੀ, ਪੁੱਛੀਆਂ ਨਾ ਦਸੀਆਂ ਸੀ, ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ। ਲੈ ਗਿਆ ਥਾਂ ਪੀੜਾਂ ਥਾਂਦੀ, ਪੁੱਛੀਆਂ ਨਾ ਦਸੀਆਂ ਸੀ, ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ। ਮੈਂ ਦੌਣਾਂ ਕੋਲ ਰੋ ਕੇ ਆਇਆ, ਖਾਲੀ ਖੜ੍ਹੇ ਮੰਜਿਆਂ ਦੀਆਂ ਕਰ ਦੌਣਾਂ ਕੋਲ ਰੋ ਕੇ ਆਇਆ, ਮੌਣਾਂ ਕੋਲ ਰੋ ਕੇ ਆਇਆ। ਨੇ ਕਵਿਤਾ ਲਿਖੀ।